ਜਨਾਲਾ ਵਿੱਚ ਹੋਈ ਤੇਜ਼ ਬਾਰਿਸ਼ ਨੇ ਇਲਾਕੇ 'ਚ ਤਬਾਹੀ ਦੀ ਤਸਵੀਰ ਪੈਦਾ ਕਰ ਦਿੱਤੀ ਮੱਕੀ ਦੀ ਫਸਲ ਵਾਲੀ ਮੰਡੀ 'ਚ ਪਾਣੀ ਵੜਨ ਕਾਰਨ ਲੱਖਾਂ ਦੀ ਫਸਲ ਖਰਾਬ ਹੋ ਗਈ ਕਿਸਾਨ ਦੱਸ ਰਹੇ ਹਨ ਕਿ ਉਨ੍ਹਾਂ ਨੇ ਮੰਡੀ ਵਿੱਚ ਸੁੱਕਣ ਲਈ ਪਾਈ ਮੱਕੀ ਇਕੱਠੀ ਕੀਤੀ ਸੀ ਪਰ ਮੀਂਹ ਆਉਣ ਨਾਲ ਕਾਫੀ ਸਮਾਨ ਨਸ਼ਟ ਹੋ ਗਿਆ ਇਨ੍ਹਾਂ ਵਿੱਚੋਂ ਕਈ ਕਿਸਾਨ ਦੱਸ ਰਹੇ ਹਨ ਕਿ 5-6 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਦੂਜੇ ਪਾਸੇ ਬਾਜ਼ਾਰਾਂ ਵਿੱਚ ਵੀ ਦੁਕਾਨਾਂ ਵਿੱਚ ਪਾਣੀ ਵੜ ਗਿਆ ਹੈ ਵਪਾਰੀ ਰਜਿਤ ਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ 'ਚ ਪਾਣੀ ਭਰਨ ਨਾਲ 20 ਤੋਂ 25000 ਰੁਪਏ ਦਾ ਨੁਕਸਾਨ ਹੋਇਆ ਹੈ ਲੋਕ ਘੰਟਿਆਂ ਤੱਕ ਪਾਣੀ ਕੱਢਦੇ ਰਹੇ ਪਰ ਪ੍ਰਸ਼ਾਸਨ ਵੱਲੋਂ ਕੋਈ ਰਾਹਤ ਨਹੀਂ ਮਿਲੀ ਹਾਂਜੀ ਮੇਰਾ ਨਾਮ ਹੈ ਜੀ ਰਜਿਤ ਕੁਮਾਰ ਆਰਕੇ ਜੰਨਾ ਸਟੋਰ ਚਗਾਂਵਾ ਰੋੜੀ ਨਾਲਾ ਅੱਜ ਮੀਂਹ ਪੈਣ ਕਰਕੇ ਸਰ ਮੇਰੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪ੍ਰਸ਼ਾਸਨ ਨੂੰ ਅੱਗੇ ਵੀ ਬੜੀ ਜ਼ਾਰੀ ਬੇਨਤੀ ਕੀਤੀ ਆ ਵੀ ਸਾਡੇ ਰੋਡ ਦੀਆਂ ਨਾਲੀਆਂ ਜਿਹੜੀਆਂ ਉਹ ਸਾਫ਼ ਕੀਤੀਆਂ ਜਾਣ ਜੇ ਸੀਵਰੇਜ ਪਾਉਣੇ ਤੇ ਸੀਵਰੇਜ ਪਾ ਦਿੱਤੇ ਜਾਣ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਸਾਡੇ ਲਾਗੇ ਜਾ ਕੇ ਚਾਰ ਤੋਂ ਪੰਜ ਦੁਕਾਨਾਂ ਨੇ ਸਾਰੀਆਂ 'ਚ ਪਾਣੀ ਆਇਆ ਸਭ 'ਚ ਪਾਣੀ ਆਇਆ ਸਾਡਾ 20-25 ਹਜ਼ਾਰ ਦਾ ਨੁਕਸਾਨ ਲਾਗੇ ਵੀ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋਇਆਊਗਾ ਇਹੋ ਜੇ ਪ੍ਰਸ਼ਾਸਨ ਸਾਡੀ ਗੱਲ ਨੂੰ ਸੁਣਦਾ ਸਾਡੀ ਬੇਨਤੀ ਨੂੰ ਸੁਣਦਾ ਤੇ ਅੱਜ ਸਾਡੀਆਂ ਦੁਕਾਨਾਂ ਦਾ ਨੁਕਸਾਨ ਨਾ ਹੁੰਦਾ ਕਿੰਨਾ ਕਮੀ ਪਿਆ ਹੋਰ 5 ਮਿੰਟ ਦੇ ਵਿੱਚ ਵਿੱਚ ਮੇਰੀ ਸਾਰੀ ਦੁਕਾਨ ਭਰ ਚੁੱਕੀ ਹੈ ਜੀ ਇੰਨੀ ਭਰ ਚੁੱਕੀ ਮੇਰਾ ਸਾਰਾ ਸਟਾਫ ਤੁਸੀਂ ਵੇਖ ਸਕਦੇ ਹੋ ਬਾਲਟੀਆਂ ਸਾਡੇ ਕੋਲ ਨੇ ਅਸੀਂ ਸਾਰਾ ਸਟਾਫ ਲੱਗੇ ਪਾਣੀ ਕੱਢਣ ਤੇ ਸਾਨੂੰ 2 ਘੰਟੇ ਹੋ ਗਏ ਨੇ ਸਾਡੀ ਦੁਕਾਨ ਤੋਂ ਲੈ ਕੇ ਤੱਕ ਪਾਣੀ ਨਹੀਂ ਨਿਕਲਿਆ ਤੇ ਖੁਦ ਹਿਸਾਬ ਲਾਓ ਵੀ ਕਿੰਨਾ ਪਾਣੀ ਆਇਆ ਹੋਊਗਾ ਤੇ ਬੇਨਤੀ ਆ ਵੀ ਸਰ ਇੱਕ ਵਾਰੀ ਪ੍ਰਸ਼ਾਸਨ ਖੋਦਤਾ ਕੇ ਚੈੱਕ ਕਰੇ ਸਾਡੀ ਰੋਡ ਨੂੰ ਸਾਡੇ ਦੁਕਾਨਾਂ ਨੂੰ ਵੀ ਕਿੰਨਾ ਬੁਰਾ ਹਾਲ ਹੈ ਸਰ بارش ਹੋਈ ਆ ਆਪਾਂ ਨਾ ਪੰਜ ਚਾਰ ਟਰਾਲੀਆਂ ਲਿਆਂਦੀਆਂ ਜਾਣੀਆਂ ਕਿ ਮਤਲਬ 10 ਲੱਖ ਦਾ ਮਾਲ ਆ ਇਹਦੇ ਵਿੱਚ ਇੱਕ ਦਮ بارش ਹੋ ਗਈ ਸ਼ੁਰੂ ਇੰਚਾਨੀ ਜਿਹੜਾ ਬਹੁਤ ਜਦਾ ਨੁਕਸਾਨ ਹੋਇਆ 5-6 ਲੱਖ ਦਾ ਬਾਕੀ ਆ ਵੇਲੋ ਰੋੜੀ ਕਿੰਨੀ ਆ ਤੇ ਇਕੱਠੀ ਕਰਨ ਲਏ ਆ ਇੱਥੇ ਸੁੱਕਣ ਲਈ ਪਾਈ ਸੀ ਇੱਥੇ ਹਾਂਜੀ ਹਾਂਜੀ ਸੁੱਕਣ ਦੇ ਲਈ ਪਾਈ ਸੀ ਚਲੋ ਸੁੱਕ ਜੇ ਤੇ ਫੇਰ ਗਾਂ ਆਪਾਂ ਕੋਈ ਸੇਲ ਕਰ ਦਈਏ ਅੱਛਾ ਉਧਰ ਕਰਕੇ ਬਹੁਤ ਵੱਡਾ ਨੁਕਸਾਨ ਆ ਮੰਡੀ ਜੋਰ ਕਿੰਨਾ ਕ ਨੁਕਸਾਨ ਹੋਇਆ ਮੁਕੀ ਦਾ ਮੰਡੀ 'ਚ ਤਕਰੀਬਨ ਉਧਰ ਦੇ ਦੂਸਰੇ ਦੁਕਾਨਦਾਰਾਂ ਨੇ ਵੀ ਪਾਈ ਆ ਉਧਰ ਵੀ ਮਤਲਬ ਬਹੁਤ ਨੁਕਸਾਨ ਹੋਣਾ ਦਾ ਉਹ ਵੀ 200 ਕ ਪੰਡਲ ਜਿਹੜੀ ਉਹ ਮਤਲਬ ਖਰਾਬ ਹੋ ਗਈ ਆ ਤੇ ਤੁਹਾਨੂੰ ਪਤਾ ਵੀ ਰੱਬ ਅਗੇ ਕੀ ਜੋਰ ਆ ਉਹਦੀ ਮਰਜ਼ੀ ਆ ਰੇਟ ਕਿੰਨਾ ਕੁ ਮਿਲ ਰਿਹਾ ਮੱਕੀ ਦਾ ਅੱਜ ਕੱਲ ਰੇਟ ਇਹੋ ਜੀ ਸਰ 2200 ਠੀਕ ਕੋ ਦਸ ਵੀ ਥਾਂ ਤਾਂ ਹੋ ਜਾਣਾ ਪਹਿਲਾਂ ਕੀ ਮਿਲ ਰਿਹਾ ਰੇਟ